ਬਿਕਰਮ ਸਿੰਘ ਮਜੀਠੀਆ ਦੇ ਲਈ ਅੱਜ ਦਾ ਦਿਨ ਫਿਰ ਤੋਂ ਬਹੁਤ ਬੁਰਾ ਸਾਬਿਤ ਹੋਇਆ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਹਾਲੇ ਤੱਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੋਈ ਵੀ ਰਾਹਤ ਨਹੀਂ ਮਿਲੀ, ਜਿਸ ਦੇ ਕਾਰਨ ਹੁਣ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਰੋਂਦਾ ਕੁਰਲਾਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਮਜੀਠੀਏ ਦੀਆਂ ਮੁਸੀਬਤਾਂ ਅੱਜ ਫਿਰ ਤੋਂ ਵੱਧ ਚੁੱਕੀਆਂ ਹਨ, ਕਿਉਂਕਿ ਭਗਵੰਤ ਸਿੰਘ ਮਾਨ ਨੇ ਬਿਕਰਮ ਸਿੰਘ ਮਜੀਠੀਆ ਦੇ ਟੋਟਲੀ ਰਸਤੇ ਬੰਦ ਕਰ ਦਿੱਤੇ ਹਨ ਤੇ ਬਿਕਰਮ ਸਿੰਘ ਮਜੀਠੀਆ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਉਸ ਨੂੰ ਇੰਨਾ ਚਿਰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ ਤੇ ਉਸ ਦੇ ਨਾਲ ਅਜਿਹਾ ਕੁਝ ਹੋ ਸਕਦਾ ਹੈ ਜੋ ਉਸਨੇ ਜ਼ਿੰਦਗੀ ਵਿੱਚ ਕਦੇ ਸੋਚਿਆ ਵੀ ਨਹੀਂ ਹੋਵੇਗਾ। ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਹਮੇਸ਼ਾ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧਦੇ ਨਜ਼ਰ ਆਉਂਦੇ ਹਨ ਤੇ ਜਿਹੜੇ ਮਜੀਠੀਆ ਦੇ ਹੱਕ ਦੇ ਵਿੱਚ ਬਿਆਨਬਾਜ਼ੀ ਕਰਦੇ ਹਨ, ਭਗਵੰਤ ਸਿੰਘ ਮਾਨ ਉਹਨਾਂ ਦੇ ਉੱਤੇ ਆਪਣੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਉਂਦੇ ਹਨ। ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੇ ਅਜਿਹਾ ਕਾਰੋਬਾਰ ਕਰਦੇ ਹਨ, ਜਿਹੋ ਜਿਹਾ ਮਜੀਠੀਆ ਨੇ ਕੀਤਾ ਸੀ, ਮੈਂ ਉਹਨਾਂ ਨੂੰ ਬਿਲਕੁਲ ਵੀ ਨਹੀਂ ਬਖਸ਼ਾਂਗਾ, ਜੋ ਵਾਈਟ ਮਨੀ ਨੂੰ ਬਲੈਕ ਮਨੀ ਦੇ ਵਿੱਚ ਵਰਤਦੇ ਹਨ ਤੇ ਸਾਡੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛਾ ਦਿੰਦੇ ਹਨ ਤੇ ਜਿਸ ਕਰਕੇ ਅੱਜ ਲੱਖਾਂ ਮਾਵਾਂ ਰੋਂਦੀਆਂ ਕੁਰਲਾਉਂਦੀਆਂ ਹਨ। ਮੈਂ ਉਹਨਾਂ ਦਾ ਦੁੱਖ ਨਹੀਂ ਝੱਲ ਸਕਦਾ ਤੇ ਮੈਂ ਹਰ ਇੱਕ ਅਜਿਹੇ ਲੀਡਰ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਾਂਗਾ, ਜਿਹੜਾ ਵੀ ਲੀਡਰ ਨਸ਼ਾ ਵੇਚਣ ਦਾ ਕੰਮ ਕਰੇਗਾ ਜਾਂ ਫਿਰ ਕੋਈ ਵੀ ਦੋ ਨੰਬਰੀ ਕੰਮ ਕਰਦਾ ਹੈ, ਮੈਂ ਉਸ ਨੂੰ ਬਿਲਕੁਲ ਵੀ ਨਹੀਂ ਬਖਸ਼ਾਂਗਾ। ਤੇ ਭਗਵੰਤ ਮਾਨ ਸਿੰਘ ਇਹਨਾਂ ਹੁਕਮਾਂ ਨੂੰ ਜਾਰੀ ਕਰਨ ਤੋਂ ਬਾਅਦ ਪੂਰੀ ਤਰ੍ਹਾਂ ਸਖਤ ਨਜ਼ਰ ਆ ਰਹੇ ਹਨ, ਜਿਸ ਕਰਕੇ ਮਜੀਠੀਆ ਨੂੰ ਹੁਣ ਇੱਕ ਵਾਰ ਫਿਰ ਤੋਂ ਵੱਡਾ ਝਟਕਾ ਲੱਗਿਆ ਹੈ ਤੇ ਉਸ ਨੂੰ ਅਦਾਲਤ ਦੇ ਵੱਲੋਂ ਹਲੇ ਕੋਈ ਵੀ ਰਾਹਤ ਨਹੀਂ ਮਿਲੀ। ਤਕਰੀਬਨ ਤਕਰੀਬਨ ਦੇਖਿਆ ਜਾਵੇ ਜੇਕਰ 3 ਮਹੀਨੇ ਦੇ ਲਗਭਗ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਹੋਣ ਵਾਲੇ ਹਨ, ਜਿਸ ਕਰਕੇ ਹੁਣ ਮਜੀਠੀਆ ਦੀਆਂ ਪਰੇਸ਼ਾਨੀਆਂ, ਮੁਸ਼ਕਲਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਹਨ। ਦੋਸਤੋ, ਮਜੀਠੀਆ ਦੀਆਂ ਮੁਸ਼ਕਲਾਂ ਉਦੋਂ ਦੀਆਂ ਜ਼ਿਆਦਾ ਵਧੀਆਂ ਹਨ ਜਦੋਂ ਦੇ ਮਜੀਠੀਆ ਦੇ ਬਾਰੇ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ 40,000 ਪੰਨਿਆਂ ਦੀ ਚਾਰਜ ਸ਼ੀਟ 400 ਖਾਤੇ ਤੇ 200 ਤੋਂ ਜ਼ਿਆਦਾ ਗਵਾਹ, ਇਹਨਾਂ ਨੇ ਮਜੀਠੀਆ ਦੇ ਲਈ ਇੱਕ ਵੱਡਾ ਬਵਾਲ ਖੜ੍ਹਾ ਕਰ ਦਿੱਤਾ ਹੈ ਤੇ ਮਜੀਠੀਆ ਦੇ ਜੇਲ੍ਹ ਦੇ ਵਿੱਚੋਂ ਆਉਣ ਦੇ ਤਕਰੀਬਨ ਸਾਰੇ ਰਸਤੇ ਬੰਦ ਕਰ ਦਿੱਤੇ ਹਨ, ਕਿਉਂਕਿ 40,000 ਚਾਰਜ ਸ਼ੀਟ ਪੰਨੇ ਵੱਡੇ ਖੁਲਾਸੇ ਕਰ ਰਹੇ ਹਨ ਤੇ 400 ਬੈਂਕਾਂ ਦੇ ਵਿੱਚ ਮਜੀਠੀਆ ਦਾ ਲੈਣ ਦੇਣ ਹੋਇਆ ਹੋਇਆ ਹੈ ਤੇ 200 ਤੋਂ ਜ਼ਿਆਦਾ ਉਸਦੇ ਗਵਾਹ ਹਨ, ਜੋ ਮਜੀਠੀਆ ਨੂੰ ਬੁਰੀ ਤਰ੍ਹਾਂ ਜੇਲ੍ਹ ਦੇ ਜਾਲ ਵਿੱਚ ਫਸਾ ਰਹੇ ਹਨ। ਤੇ ਇਹ 40,000 ਪੰਨਿਆਂ ਦੀ ਚਾਰਜ ਸ਼ੀਟ, 400 ਤੋਂ ਜ਼ਿਆਦਾ ਖਾਤੇ ਬੈਂਕ ਦੇ ਵਿੱਚ ਤੇ 200 ਤੋਂ ਜ਼ਿਆਦਾ ਗਵਾਹ ਤੇ ਮਜੀਠੀਆ ਦੇ ਕੋਲ ਇੰਨੀਆਂ ਜ਼ਿਆਦਾ ਗੱਡੀਆਂ, ਜਿਨ੍ਹਾਂ ਦੀ ਗਿਣਤੀ ਕਰਨੀ ਵੀ ਔਖੀ ਹੋ ਸਕਦੀ ਹੈ, ਕਿਉਂਕਿ ਵੱਡੀਆਂ ਤੋਂ ਵੱਡੀਆਂ, ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਮਜੀਠੀਆ ਦੇ ਨਾਂ ਦੇ ਉੱਤੇ ਇਸ ਭਾਰਤ ਦੇਸ਼ ਦੇ ਵਿੱਚ ਚੱਲ ਰਹੀਆਂ ਹਨ। ਕਿਸੇ ਦਾ ਬਾਹਰੀ ਕੈਨੇਡਾ ਦੇ ਨਾਲ ਲਿੰਕ ਹੈ, ਕਿਸੇ ਦਾ ਪੰਜਾਬ ਦੇ ਨਾਲ ਲਿੰਕ ਹੈ, ਕਿਸੇ ਦਾ ਦਿੱਲੀ ਦੇ ਨਾਲ ਲਿੰਕ ਹੈ। ਪਰ ਜੇਕਰ ਦੇਖਿਆ ਜਾਵੇ ਪੈਸੇ ਦੇ ਵਜੋਂ ਪੰਜਾਬ ਦਾ ਸਭ ਤੋਂ ਅਮੀਰ ਬੰਦਾ ਮਜੀਠੀਆ ਨਿਕਲ ਸਕਦਾ ਹੈ, ਕਿਉਂਕਿ ਮਜੀਠੀਆ ਦੇ 2 ਨੰਬਰ ਦੇ ਖੁਲਾਸੇ ਬਹੁਤ ਹੀ ਵੱਡਾ ਸਾਡੇ ਸਾਹਮਣੇ ਸੱਚ ਲੈ ਕੇ ਆਉਣ ਵਾਲੇ ਹਨ ਤੇ ਜਿਸ ਕਰਕੇ ਮਜੀਠੀਆ ਬਹੁਤ ਹੀ ਵੱਡੀ ਮੁਸ਼ਕਲਾਂ ਦੇ ਵਿੱਚ ਫਸ ਸਕਦਾ ਹੈ ਤੇ ਮਜੀਠੀਆ ਦੇ ਬਾਹਰ ਆਉਣ ਦਾ ਕੋਈ ਵੀ ਰਸਤਾ ਹਲੇ ਨਜ਼ਰ ਨਹੀਂ ਆ ਰਿਹਾ ਤੇ ਉਸ ਦੀ ਪਤਨੀ ਦੇ ਵੱਲੋਂ ਤੇ ਵਕੀਲਾਂ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਜਲਦੀ ਹੀ ਕੀਤਾ ਜਾ ਸਕਦਾ ਹੈ। ਤੇ ਫਿਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦੀ ਝੋਲੀ ਦੇ ਵਿੱਚ ਖੈਰ ਪੈਂਦੀ ਹੈ ਜਾਂ ਫਿਰ ਨਹੀਂ, ਮਜੀਠੀਆ ਬਾਹਰ ਆਉਂਦੇ ਹੈ ਜਾਂ ਫਿਰ ਨਹੀਂ। ਪਰ ਫਿਲਹਾਲ ਮਜੀਠੀਆ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਹਨ ਤੇ ਇੱਥੋਂ ਤੱਕ ਕਿ ਮਜੀਠੀਆ ਦੇ ਪਰਿਵਾਰ ਤੋਂ ਇਲਾਵਾ ਹੋਰ ਕਿਸੇ ਵੀ ਲੀਡਰ ਨੂੰ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾਂਦਾ। ਇਹ ਪੂਰੀ ਤਰ੍ਹਾਂ ਭਗਵੰਤ ਮਾਨ ਸਿੰਘ ਨੇ ਉਹਨਾਂ ਦੇ ਉੱਤੇ ਸਖਤਾਈ ਕਰ ਰੱਖੀ ਹੈ, ਜਿਸ ਕਰਕੇ ਹੁਣ ਮਜੀਠੀਆ ਦਾ ਜੇਲ੍ਹ ਦੇ ਵਿੱਚ ਰਹਿਣਾ ਵੀ ਬਹੁਤ ਹੀ ਜ਼ਿਆਦਾ ਔਖਾ ਹੋ ਚੁੱਕਿਆ ਹੈ ਤੇ ਉਹਨਾਂ ਦਾ ਇੱਕ ਇੱਕ ਦਿਨ ਇੱਕ ਇੱਕ ਮਹੀਨੇ ਦੀ ਤਰ੍ਹਾਂ ਬੀਤ ਰਿਹਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ 2-4 ਦਿਨਾਂ ਦੇ ਵਿੱਚ ਹੋਰ ਵੱਡੇ ਖੁਲਾਸੇ ਹੋ ਸਕਦੇ ਹਨ। ਜਲਦੀ ਤੁਹਾਡੇ ਸਾਹਮਣੇ ਉਹ update ਵੀ ਲੈ ਕੇ ਆਵਾਂਗੇ। ਪਰ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।